ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕੁਲਦੀਪ ਸਿੰਘ ਤੇ ਅੱਜ ਮੈਂ ਮਿਲਣ ਆਇਆ ਸਾਡੇ ਬਾਬਾ ਜੀ ਮੇਵਾ ਸਿੰਘ ਜੀ ਪਾਲੀਆ ਤੇ ਹਰਪਾਲ ਸਿੰਘ ਜੀ ਸ਼ਮਲਾ। ਇਹਨਾਂ ਨੇ ਇੱਕ ਪੁਰਾਤਨ ਲੋਕ ਰੰਗ ਲਿਖਿਆ ਹੈ, ਸੁੱਚਾ। ਮੈਨੂੰ ਬਹੁਤ ਵਧੀਆ ਲੱਗਿਆ, ਮੈਂ ਆਸ ਕਰਦਾ ਤੁਹਾਨੂੰ ਵੀ ਬਹੁਤ ਵਧੀਆ ਲੱਗੂਗਾ। ਲਿਓ ਬਾਬਾ ਜੀ, ਤੇ ਚਲੋ ਜੀ, ਆ ਫੜੋ ਜੀ।
ਹੋ ਖਿੱਚ ਕੇ ਲਿਆਈ ਹੋਣੀ ਵਿੱਚ ਸੱਥ ਦੇ ਭਾਗ ਅਤੇ ਮੱਲ ਨੂੰ।
ਹਾਂ, ਬੜਾ ਸਮਝਾਏ ਪਰ ਕਾਹਨੂੰ ਹਟਦੇ ਉਹ ਵਧਾਉਣੋਂ ਗੱਲ ਨੂੰ।
ਹੋ ਸੱਥ ਦੇ ਵਿਚਾਲੇ ਤਾਂ ਹੀ ਲਾਸ਼ਾਂ ਰੋਲੀਆਂ, ਰੋਗ ਦਿੱਤੇ ਕੱਟ ਨੇ।
ਭੁੰਨ ਤੇ ਗਦਾਰ ਮਾਰ ਮਾਰ ਗੋਲੀਆਂ, ਅੱਕੇ ਹੋਏ ਜੱਟ ਨੇ। ਭੁੰਨ ਤੇ ਗਦਾਰ ਮਾਰ ਮਾਰ ਗੋਲੀਆਂ, ਦੁਖੀ ਹੋਏ ਜੱਟ ਨੇ।
ਹੋ ਪੀ ਕੇ ਤਾਂ ਸ਼ਰਾਬ ਮੱਲ ਫਿਰੇ ਰੱਜਿਆ, ਲਲਕਾਰੇ ਮਾਰਦਾ।
ਹੋ ਬੇਲ ਤਾਂ ਕਰਾਉਣ ਉਹ ਦੁਬਾਰਾ ਲੱਗਿਆ, ਨਾਮ ਲੈ ਕੇ ਨਾਰ ਦਾ।
ਹੋ ਸੁੱਚੇ ਦੀਆਂ ਦੁਖੀ ਰਗਾਂ ਮੋੜ ਛੋਲੀਆਂ, ਯਾਰ ਪੱਗ ਵੱਟ ਨੇ।
ਭੁੰਨ ਤੇ ਗਦਾਰ ਮਾਰ ਮਾਰ ਗੋਲੀਆਂ, ਦੁਖੀ ਹੋਏ ਜੱਟ ਨੇ। ਭੁੰਨ ਤੇ ਗਦਾਰ ਮਾਰ ਮਾਰ ਗੋਲੀਆਂ ਜੀ, ਅੱਕੇ ਹੋਏ ਜੱਟ ਨੇ।
ਹੋ ਬੁੱਕਲ ਚੋਂ ਕੱਢ ਲਈ ਰਾਫਲ ਸ਼ੇਰ ਨੇ, ਸਿੱਟ ਖੇਸ ਨੂੰ ਪਰੇ।
ਓ ਬੁੱਕਲ ਚੋਂ ਕੱਢ ਲਈ ਰਾਫਲ ਸ਼ੇਰ ਨੇ, ਸੁੱਟ ਖੇਸ ਨੂੰ ਪਰੇ। ਧਾੜ ਧਾੜ ਕਰ ਦਿੱਤੇ ਫੈਰ ਫੇਰ ਨੇ, ਰੋਂਦ ਨਿਕਲੇ ਪਰੇ।
ਹੋ ਛਾਤੀ ਦੀਆਂ ਨਾੜਾਂ ਨਾ ਥੀ ਆਉਣ ਡੋਲੀਆਂ, ਐਸੇ ਖੋਲ੍ਹੇ ਫੱਟ ਨੇ।
ਭੁੰਨ ਤੇ ਗਦਾਰ ਮਾਰ ਮਾਰ ਗੋਲੀਆਂ, ਦੁਖੀ ਹੋਏ ਜੱਟ ਨੇ। ਭੁੰਨ ਤੇ ਗਦਾਰ ਮਾਰ ਮਾਰ ਗੋਲੀਆਂ ਜੀ, ਅੱਕੇ ਹੋਏ ਜੱਟ ਨੇ।
ਹੋ ਬੱਕਰੇ ਬੁਲਾਉਂਦਾ ਸੀ ਗੰਡਾਸਾ ਫੜ ਕੇ, ਜਿਹੜਾ ਵਿੱਚ ਹੱਥ ਦੇ।
ਓ ਕੰਧ ਵਾਂਗੂ ਸੁੱਟਤਾ ਧੜੰਮ ਕਰਕੇ ਵਿੱਚ ਭਰੀ ਸੱਥ ਦੇ।
ਓ ਹੋ ਗਈਆਂ ਨੇ ਬੰਦ ਨਬਜ਼ਾਂ ਵੀ ਢੋਲੀਆਂ, ਉਹਨੇ ਫਟਾਫਟ ਨੇ।
ਭੁੰਨ ਤੇ ਗਦਾਰ ਮਾਰ ਮਾਰ ਗੋਲੀਆਂ ਜੀ, ਅੱਕੇ ਹੋਏ ਜੱਟ ਨੇ। ਭੁੰਨ ਤੇ ਗਦਾਰ ਮਾਰ ਮਾਰ ਗੋਲੀਆਂ, ਦੁਖੀ ਹੋਏ ਜੱਟ ਨੇ।
ਹੋ ਸਿੱਟ ਕੇ ਗੰਡਾਸੀ ਓਥੋਂ ਭਾਗ ਭੱਜਿਆ, ਮੌਕਾ ਜਿਹਾ ਤਾੜ ਕੇ।
ਓ ਸੂਰਮੇ ਨੇ ਢੂਹੀ ਉੱਤੇ ਫੈਰ ਛੱਡਿਆ, ਰੱਖ ਦਿੱਤਾ ਰਾੜ ਕੇ।
ਹੋ ਮੁੰਦਰੀ ਨਾ ਮਿਲੀ, ਖਾਲੀ ਰਹਿ ਗਏ ਹੱਥ ਨੇ, ਖਾਲੀ ਰਹਿ ਗਏ ਹੱਥ ਨੇ।
ਭੁੰਨ ਤੇ ਗਦਾਰ ਮਾਰ ਮਾਰ ਗੋਲੀਆਂ, ਦੁਖੀ ਹੋਏ ਜੱਟ ਨੇ। ਭੁੰਨ ਤੇ ਗਦਾਰ ਮਾਰ ਮਾਰ ਗੋਲੀਆਂ ਜੀ, ਅੱਕੇ ਹੋਏ ਜੱਟ ਨੇ।
ਹੋ ਪਾਰ ਤਾਂ ਬੁਲਾ ਕੇ ਭਾਗ ਅਤੇ ਮੱਲ ਨੂੰ, ਮਾਂ ਦਾ ਲਾਲ ਸੂਰਮਾ।
ਹੋ ਪਾਰ ਤਾਂ ਬੁਲਾ ਕੇ ਭਾਗ ਅਤੇ ਮੱਲ ਨੂੰ, ਮਾਂ ਦਾ ਲਾਲ ਸੂਰਮਾ। ਕਾਹਲੀ ਕਾਹਲੀ ਤੁਰ ਪਿਆ ਘਰ ਵੱਲ ਨੂੰ, ਹਰਪਾਲ ਸੂਰਮਾ।
ਹੋ ਪਿੰਡ ਦਿਆਂ ਲੋਕਾਂ ਮਾਰੀਆਂ ਵੀ ਢੋਲੀਆਂ,
ਬਹਿ ਗਏ ਚੁੱਪ ਵੱਟ ਨੇ, ਚੁੱਪ ਵੱਟ ਨੇ।
ਬਹਿ ਗਏ
ਭੁੰਨ ਤੇ ਗਦਾਰ ਮਾਰ ਮਾਰ ਗੋਲੀਆਂ, ਦੁਖੀ ਹੋਏ ਜੱਟ ਨੇ।
ਹਾਂ,
ਭੁੰਨ ਤੇ ਗਦਾਰ ਮਾਰ ਮਾਰ ਗੋਲੀਆਂ, ਅੱਕੇ ਹੋਏ ਜੱਟ ਨੇ।
ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਤੇ ਇੱਕ ਗੱਲ ਦੱਸ ਦਈਏ ਵੀ ਸੁੱਚੇ ਸੂਰਮੇ ਨੇ ਬੰਦੂਕ ਅੱਜ ਕੱਲ੍ਹ ਦੇ ਲੋਕਾਂ ਵਾਂਗੂ ਨਹੀਂ ਚੱਕੀ ਸੀ, ਜਿਹੜੇ ਫਾਇਰ ਕਰਕੇ ਪੈਲਸਾਂ 'ਚ ਕੁੜੀਆਂ ਮਾਰਦੇ ਨੇ, ਉਹਨਾਂ ਵਾਂਗੂ ਨਹੀਂ ਚੱਕੀ ਸੀ। ਸੁੱਚੇ ਸੂਰਮੇ ਨੇ ਬੰਦੂਕ ਆਪਣੀਆਂ ਅਣਖਾਂ ਬਚਾਉਣ ਵਾਸਤੇ ਚੱਕੀ ਸੀ, ਮਜ਼ਲੂਮਾਂ ਦੀ ਰਾਖੀ ਕਰਨ ਵਾਸਤੇ ਚੱਕੀ ਸੀ। ਬਹੁਤ ਬਹੁਤ ਧੰਨਵਾਦ, ਲਵ you all.